ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਕਿ ਜਿਨ੍ਹਾਂ ਦਾ ਸਰੀਰ ਹਰ ਵੇਲੇ ਥੱਕਿਆ ਥੱਕਿਆ ਰਹਿੰਦਾ ਹੈ, ਸਰੀਰ ਆਲਸੀ ਹੋਇਆ ਰਹਿੰਦਾ ਹੈ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਇੱਕ ਜੁਗਤ ਦੱਸਣ ਜਾ ਰਹੇ ਹਾਂ ਕਿ ਇਹ ਇੱਕ ਚੀਜ਼ ਪਾਣੀ ਵਿੱਚ ਪਾਉਣੀ ਹੈ ਤੇ ਨਾਲ ਦੇ ਨਾਲ ਇਸ ਸ਼ਬਦ ਦਾ ਜਾਪ ਕਰਨਾ ਹੈ, ਜਿਸ ਦੇ ਨਾਲ ਸਾਡੀਆਂ ਸਾਰੀਆਂ ਹੀ ਸਮੱਸਿਆਵਾਂ ਦੂਰ ਹੋ ਜਾਣਗੀਆਂ। ਸਾਨੂੰ ਆਲਸ ਅਤੇ ਸਰੀਰ ਵਿੱਚ ਹੋਣ ਵਾਲੀਆਂ ਪੀੜਾਂ ਤੋਂ ਛੁਟਕਾਰਾ ਮਿਲ ਜਾਏਗਾ। ਇਸ ਲਈ ਅੱਜ ਦੀ ਵੀਡੀਓ ਨੂੰ ਅੰਤ ਤੱਕ ਸਾਰਾ ਸੁਣਨਾ ਅਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਵੇਖੋ ਸੰਗਤ ਜੀ, ਜਿਨ੍ਹਾਂ ਦਾ ਸਰੀਰ ਹਰ ਵੇਲੇ ਦੁਖਦਾ ਰਹਿੰਦਾ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ ਨਹਾ ਲੈਣ। ਅੰਮ੍ਰਿਤ ਵੇਲੇ ਇਸ਼ਨਾਨ ਕਰਨਾ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਸ਼ਨਾਨ ਕਰਨ ਦੇ ਨਾਲ ਸਾਡਾ ਸਰੀਰ ਹਮੇਸ਼ਾ ਚੁਸਤ, ਫੁਰਤ ਤੇ ਤੰਦਰੁਸਤ ਰਹਿੰਦਾ ਹੈ ਤੇ ਤੁਹਾਡਾ ਮਨ ਵੀ ਕੰਮਾਂ ਕਾਰਾਂ ਵਿੱਚ ਲੱਗਦਾ ਹੈ। ਇਸ ਲਈ ਜੋ ਮੇਰੀਆਂ ਭੈਣਾਂ ਤੇ ਮੇਰੇ ਵੀਰ ਅੰਮ੍ਰਿਤ ਵੇਲੇ ਇਸ਼ਨਾਨ ਕਰ ਲੈਂਦੇ ਹਨ ਤਾਂ ਬਹੁਤ ਵਧੀਆ ਗੱਲ ਹੈ, ਤੇ ਜਿਹੜੇ ਨਹੀਂ ਕਰ ਪਾਉਂਦੇ ਉਹ ਹੱਦ 8 ਵਜੇ ਤੱਕ ਕਰ ਲੈਣ। 8 ਵਜੇ ਤੱਕ ਕੀਤਾ ਇਸ਼ਨਾਨ ਸਾਡੇ ਜੀਵਨ ਦੇ ਵਿੱਚ ਬਹੁਤ ਹੀ ਵਧੀਆ ਪ੍ਰਭਾਵ ਪਾਉਂਦਾ ਹੈ। ਜੇ ਆਪਾਂ ਇਸ਼ਨਾਨ ਕਰਨ ਲੱਗਿਆਂ ਉਸ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਨਹਾਈਏ ਤਾਂ ਇਸ ਦੇ ਨਾਲ ਜੋ ਵੀ ਸਰੀਰ ਦੇ ਵਿੱਚ ਥਕਾਵਟ ਅਤੇ ਆਲਸ ਦਲਿੱਦਰ ਹੁੰਦਾ ਹੈ, ਉਹ ਸਭ ਦੂਰ ਹੋ ਜਾਂਦਾ ਹੈ। ਹਮੇਸ਼ਾ ਹੀ ਗੁਣਗੁਣੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਨਹਾਉਣਾ ਚਾਹੀਦਾ ਹੈ। ਤੁਸੀਂ ਸਾਰਾ ਦਿਨ ਆਪਣੇ ਆਪ ਨੂੰ ਚੁਸਤ, ਫੁਰਤ ਤੇ ਤੰਦਰੁਸਤ ਮਹਿਸੂਸ ਕਰੋਗੇ। ਤੇ ਨਾਲ ਹੀ ਜਦੋਂ ਨਹਾਉਣਾ ਹੈ, ਇਸ ਸ਼ਬਦ ਦਾ ਜਾਪ ਵੀ ਜ਼ਰੂਰ ਕਰਨਾ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹਨਾਂ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਨਾ ਹੈ। ਚਾਹੋ ਤਾਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਵੀ ਕਰ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਪੰਜ ਬਾਣੀਆਂ ਦਾ ਨਿਤਨੇਮ। ਤੇ ਜੇ ਤੁਸੀਂ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦੇ ਤਾਂ ਤੁਸੀਂ japjisahib ਜੀ ਦੀ ਬਾਣੀ ਦਾ ਇੱਕ ਪਾਠ ਤਾਂ ਜ਼ਰੂਰ ਹੀ ਕਰਨਾ ਹੈ। ਤਾਂ ਫਿਰ ਦੇਖਣਾ ਸਾਡਾ ਸਰੀਰ ਤੰਦਰੁਸਤ ਅਤੇ ਚੁਸਤ ਫੁਰਤ ਹੀ ਰਹੂਗਾ। ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ, ਆਲਸ, ਦਲਿੱਦਰ ਸਾਡੇ ਨੇੜੇ ਵੀ ਨਹੀਂ ਆਏਗਾ ਤੇ ਨਾਲ ਨਾਲ ਸਾਡਾ ਮਨ ਵੀ ਮਜ਼ਬੂਤ ਰਹੇਗਾ। ਜਦੋਂ ਸਾਡਾ ਮਨ ਅਤੇ ਤਨ ਦੋਵੇਂ ਹੀ ਸਹੀ ਚੱਲ ਪਏ, ਦੋਵੇਂ ਹੀ ਮਜ਼ਬੂਤ ਹੋ ਗਏ, ਉਦੋਂ ਸਾਡਾ ਕੰਮਾਂ ਕਾਰਾਂ ਵਿੱਚ ਵੀ ਮਨ ਲੱਗੇਗਾ। ਤੇ ਜਦੋਂ ਕੰਮਾਂ ਕਾਰਾਂ ਵਿੱਚ ਮਨ ਲੱਗ ਗਿਆ, ਉਦੋਂ ਫਿਰ ਸਾਡੇ ਘਰ ਵਿੱਚ ਬਰਕਤਾਂ ਆਪਣੇ ਆਪ ਹੀ ਆਉਣ ਲੱਗ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।